ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਵੱਲੋਂ ਦਸ਼ਨ ਨਿਰਦੇਸ਼ ਤੇ ਪੰਜਾਬ ਦੇ ਵਿੱਚ ਡਰੱਗ ਫ੍ਰੀ ਕਰਨ ਦੀ ਮੁਹਿੰਮ ਚੱਲੀ ਹੈ ਉਹਦੇ ਚ ਇੱਕ ਹੋਰ ਵੱਡੀ ਕਾਮਯਾਬੀ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਮਿਲੀ ਹੈ 2 ਕਿਲੋ ਹੀਰੋਇਨ ਦੇ ਨਾਲ ਇੱਕ ਡਰੱਗ ਸਮਗਲਰ ਅਸੀਂ ਫੜਿਆ ਹੈ ਇਹ ਜਸਵੀਰ ਸਿੰਘ 엘িয়াস ਮੱਲਾ ਇਹ ਇਹਦਾ ਦੂਜਾ ਛੋਟਾ ਨਾਮ ਹੈ ਮੋਟਾ ਉਰਫ ਜਿਹਨੂੰ ਕਹਿੰਦੇ ਆ ਪਿੰਡ ਖਿਆਲ ਕਲਾਂ ਲੋਪੋਕੇ ਅੰਮ੍ਰਿਤਸਰ ਦਿਹਾਤੀ ਦਾ ਰਹਿਣ ਵਾਲਾ 21 ਸਾਲ ਦੀ ਉਮਰ ਹੈ ਔਰ 12ਵੀਂ ਪਾਸ ਹੈ ਇਹ ਬੰਦਾ ਨਾਲ ਇਹਦੇ ਸਪਲੈਂਡਰ ਮੋਟਰਸਾਈਕਲ ਜਿੱਤੋਂ ਇਹ ਬਰਾਮਦਗੀ ਹੋਈ ਹੈ ਉਹ ਵੀ ਫੜਿਆ ਗਿਆ ਇਹਦੇ ਜਿਹੜੀ ਮੇਨ ਗੱਲ ਹੈ ਇਹ ਮੁਕੱਦਮਾ ਤੁਹਾਨੂੰ ਇੱਕ ਦਿਨ ਲੇਟ ਅਸੀਂ ਤਾਂ ਹੀ ਦੱਸ ਰਹੇ ਵੀ ਇਹਦੇ ਦੋ ਬੰਦੇ ਹੋਰ ਬਹੁਤ ਜ਼ਰੂਰੀ ਸਾਡੇ ਫੜਨ ਵਾਲੇ ਰਹਿੰਦੇ ਆ ਜਿਹਨਾਂ ਦੇ ਨਾਮ ਨਹੀਂ ਦੱਸੇ ਜਾ ਰਹੇ ਔਰ ਜੋ ਪ੍ਰੀਲਿਮਿਨਰੀ ਪੁੱਛ ਗਏ ਤੋ ਇਹ ਗੱਲ ਪਤਾ ਲੱਗੀ ਹੈ ਕਿ ਜਿਹੜਾ ਇਹ ਜਿਹੜਾ ਸਾਰਾ ਕਾਟਰਲ ਹੈ ਬਾਹਰੋਂ ਬੈਠ ਕੇ ਚਲਾਇਆ ਜਾਇਆ ਹੈ ਯੂਰਪ ਦੇ ਵਿੱਚ ਇਹਦੇ ਲਿੰਕ ਜਾ ਰਹੇ ਨੇ ਉਹਦਾ ਵੀ ਮੈਂ ਤੁਹਾਨੂੰ ਅਜੇ ਜ਼ਿਕਰ ਤਾਂ ਨਹੀਂ ਕਰ ਰਿਹਾ ਬਕੋਜ਼ ਉਹ ਫਿਰ ਗੱਲ ਨਿਕਲ ਜਾਂਦੀ ਹੈ ਉਸ ਐਂਗਲ ਤੋਂ ਇਹ ਅਸੀਂ ਦੇਖ ਰਹੇ ਕਿ ਕਿਸ ਤਰ੍ਹਾਂ ਅਕ੍ਰੋਸ ਦੀ ਬਾਰਡਰ ਇਹਨਾਂ ਦੇ ਸਟੈਬਲਿਸ਼ ਹੋਏ ਰਿੰਗ ਲਿੰਕ ਔਰ ਮੁੜਲੀ ਕੁੱਛ ਗਿਛ ਤੋਂ ਇਹ ਵੀ ਗੱਲ ਪਤਾ ਲੱਗੀ ਹੈ ਕਿ ਕਾਫੀ ਦੇਰ ਤੋਂ ਇਹ ਬੰਦਾ ਇਸ ਸੰਪਰਕ ਸੀਗਾ ਇਹਦੇ ਨਾਲ ਜਿਹੜੇ ਸਾਥੀ ਨੇ ਔਰ ਦੂਸਰੀ ਗੱਲ ਨੇ ਇੱਕ ਹੋਰ ਦੱਸੀ ਹੈ ਬੜੀ ਇੰਟਰਸਟਿੰਗ ਕਿ ਜਿੱਦਾਂ ਇਹਨਾਂ ਕੋਲ 1 ਕਿਲੋ ਹਿਰੋਇਨ ਆ ਗਈ ਉਹਨਾਂ ਨੂੰ ਲੱਗਿਆ ਕਿ ਹੋਰ ਲਾਲਚ ਕੀਤਾ ਪੈਸੇ ਦਾ ਇਹ ਸਪੈਸ਼ਲ ਇੱਕ ਪਾਊਡਰ ਵੀ ਤਿਆਰ ਕਰਵਾਉਂਦੇ ਰਹੇ ਉਹ ਵੀ ਬਾਹਰੋਂ ਮੰਗਾ ਲੈਂਦੇ ਸੀ ਜਾਂ ਇੱਥੇ ਵੀ ਕਰਦੇ ਸੀ ਉਹ ਨਾਲ ਦਾ ਸਾਥੀ ਦੱਸੇਗਾ ਜਿੱਦਾਂ ਕਿ ਉਹਦੀ ਕੁਆਂਟੀਟੀ ਵਧਾ ਲੈਂਦੇ ਸੀਗੇ ਇਸ ਪੋਜ਼ ਕਰੋ ਆਪਣੇ ਕੋਲ 1 ਕਿਲੋ ਹੈ ਤੇ ਇਹਨਾਂ ਨੇ ਤਕਰੀਬਨ ਉਹਨਾਂ 1.5 ਕਿਲੋ ਬਣਾਉਣ ਵਾਸਤੇ ਉਹ ਚ ਇਹੋ ਜੀ ਚੀਜ਼ ਮਿਲਾਵਟ ਕਰ ਦੇਣੀ ਜਿੰਨਾ ਕਿ ਉਹਦੀ ਜਿਹੜਾ ਉਹਦਾ ਕਿੱਕ ਹੈ ਨਸ਼ੇ ਦਾ ਉਹ ਤਾਂ ਅਫੈਕਟ ਘਟਣਾ ਹੋਵੇ ਇਹਨਾਂ ਨੂੰ ਵੱਧ ਪੈਸੇ ਮਿਲ ਸਕਣ ਇਹ ਪਹਿਲੀ ਵਾਰ ਇਹੋ ਜੀ ਗੱਲ ਆਪਾਂ ਦੇਖੀ ਹੈ ਕਿ ਜਦੋਂ ਵੇਚਣ ਦੇ ਵਿੱਚ ਵੇਚਣ ਚ ਹਿਰਾਫੇਰੀ ਆਪਾਂ ਸਮਝ ਸਕਦੇ ਹਾਂ ਸਾਰੀ ਗੱਲ ਨੂੰ ਸੋ ਉਹਨੂੰ ਵੀ ਅਸੀਂ ਸਾਰੀ ਗੱਲ ਨੂੰ ਕਰ ਰਹੇ ਹਾਂ ਕੁਝ ਉਹ ਜਿਹੜਾ ਇਹਨਾਂ ਤੋਂ ਟਿਜ਼ਾਂ ਬਰਾਮਦ ਵੀ ਹੋਈਆਂ ਸਾਡੇ ਕੋਲ ਐਵੀਡੈਂਸ ਆਈ ਹੈ ਕਿ ਕਿਸ ਤਰ੍ਹਾਂ ਇਹਨਾਂ ਨੇ ਕੀਤੀਆਂ ਉਹਨੂੰ ਅਸੀਂ ਹੋਰ ਵਰਕਆਊਟ ਕਰ ਰਹੇ ਹਾਂ ਕਿ ਕਿੰਨਾ ਉਹਨੂੰ ਕੁਆਂਟੀਟੀ ਵਧਾਉਣ ਵਾਸਤੇ ਕੀ ਤਰੀਕਾ ਇਹ ਅਪਣਾਉਂਦੇ ਸੀਗੇ ਔਰ ਇਹਦੇ ਚ ਇਹ ਤੁਹਾਡੇ ਨਾਲ ਜਲਦੀ ਅਸੀਂ ਖੁਲਾਸੇ ਕਰਾਂਗੇ ਜਦੋਂ ਵੀ ਸਾਡੇ ਕੋਲ ਕਾਮਯਾਬੀ ਮਿਲਦੀ ਹੈ ਕਿਉਂਕਿ ਇਹਦੇ ਚ ਇੱਕ ਗੱਲ ਹੋਰ ਵੀ ਆਈ ਹੈ ਸ਼ਾਇਦ ਹਥਿਆਰ ਦਾ ਵੀ ਕੰਮ ਹੋਇਆ ਕਿਉਂਕਿ ਬੰਦਾ ਟਾਟ ਆਊਟ ਬੜੇ ਹੁੰਦੇ ਇਹਨਾਂ ਚ ਉਹ ਸਾਰੀਆਂ ਗੱਲਾਂ ਅਜੇ ਇਨਵੈਸਟੀਗੇਸ਼ਨ ਦਾ ਪਾਰਟ ਨੇ ਤੇ ਉਹਨੂੰ ਅਸੀਂ ਹੋਰ ਉਹਦੇ ਤੇ ਮਿਹਨਤ ਕਰ ਰਹੇ ਆਂ ਔਰ ਉਹਨੂੰ ਬਰੀਕੀ ਨਾਲ ਦੇਖ ਰਹੇ ਆਂ ਜਿੱਦਾਂ ਹੀ ਬੰਦੇ ਫੜੇ ਜਾਂਦੇ ਆਂ ਅਗਲੇ ਉਹ ਕੜੀ ਤੋੜਨਾ ਜਰੂਰ ਸ਼ੇਅਰ ਕਰਾਂਗੇ ਕਿਉਂਕਿ ਕਾਫੀ ਇੰਟਰਸਟਿੰਗ ਮੈਨੂੰ ਲੱਗਿਆ ਇਹ ਕੇਸ ਬਾਕੀਆਂ ਨਾਲੋਂ ਡਿਫਰੈਂਟ ਵੀ ਔਰ ਇਹਦੇ ਚ ਕਟਆਊਟ ਬੜੇ ਸਟਰੋਂਗ ਹੈਗੇ ਨਹੀਂ ਤਾਂ ਆਮ ਬੰਦੇ ਨੂੰ ਪਤਾ ਹੁੰਦਾ ਕਿ ਉਹ ਫਲਾਣਾ ਬੰਦਾ ਮੈਨੂੰ ਦੇਖ ਕੇ ਗਿਆ ਉਹ ਆ ਜੀ ਉਹਦੇ ਚ ਕਾਫੀ ਪੁਲਿਸ ਨੂੰ ਕਾਮਯਾਬੀ ਮਿਲ ਗਈ ਹੈ ਔਰ ਇਹਨੂੰ ਅਸੀਂ ਉਮੀਦ ਹੈ ਕਿ ਜਲਦੀ ਤੋੜਨਾ ਫੇਰ ਸ਼ੇਅਰ ਕਰਾਂਗੇ ਸਾਰੇ ਕ੍ਰਾਸ ਦੀ ਬਾਰਡਰ ਹੈ ਜਿਹੜੀ ਹਾਂਜੀ ਬਾਈ ਕ੍ਰਾਸ ਦੀ ਬਾਰਡਰ ਹੀ ਹੈ ਜੀ ਬਟ ਇਹ ਚਲਾਈ ਯੂਰਪ ਦੇ ਵਿੱਚੋਂ ਜਾ ਰਿਹਾ ਬੰਦਾ ਔਰ ਜਿਹੜਾ ਲੋਕਲ ਕੰਟੈਕਟਸ ਨੇ ਹੋਰ ਬਾਰਡਰ ਏਰੀਏ ਦੇ ਉਹ ਅਸੀਂ ਸਾਨੂੰ ਇੰਪੋਰਟੈਂਟਲੀ ਚਾਹੀਦੇ ਆ ਹਾਲਾਂਕਿ ਦੇ ਉਹ ਦੋ 2 ਕਿਲੋ ਵੀ ਕੋਈ ਛੋਟੀ ਰਿਕਵਰੀ ਨਹੀਂ ਬਟ ਉਮੀਦ ਹੈ ਕਿ ਹੋਰ ਇਹਦੇ ਚ ਰਿਕਵਰੀ ਹੋਣੀ ਚਾਹੀਦੀ ਹੈ ਸਰ ਇਹ ਜਿਹੜਾ ਇਹਨਾਂ ਨੇ ਤੁਸੀਂ ਕਹ ਰਹੇ ਮਿਕਸ ਕਰਦੇ ਸੀਗੇ ਇਹਨਾਂ ਨੇ ਕੋਈ ਇੱਥੇ ਕੋਈ ਜਗ੍ਹਾ ਲਈ ਹੋਵੇ ਕੋਈ ਲੈਬ ਬਣਾ ਕੇ ਇਹਨਾਂ ਨੇ ਇਹ ਘਾਰੀ ਘਾਰੀ ਸੀ ਉਹ ਤਾਂ ਯਾਰ ਇਦਾਂ ਹੁੰਦਾ ਨਾ ਦੇਸੀ ਤਰੀਕੇ ਨਾਲ ਜਿਸ ਤਰ੍ਹਾਂ ਵਿੱਚ ਮਿਕਸ ਕਰਦਾ ਪਾਊਡਰ ਪਾਤਾ ਥੋੜਾ ਪਤਾ ਉਹ ਪਰ ਉਹ ਚੀਜ਼ ਦੇਖਣੀ ਪੈਣੀ ਵੀ ਉਹ ਇਹਨਾਂ ਨੂੰ ਕਿੱਥੋਂ ਵਿੱਚ ਚ ਜਾਂਦੀ ਐਜੂਕੇਸ਼ਨ ਕਿੱਦਾਂ ਆਈ ਵੀ ਆ ਚੀਜ਼ ਪਾਓ ਸਰ ਇਹ ਦੋਖ ਲੋੜੇ ਪਿਓ ਰਿਆ ਕਿ ਇਹ ਵੀ ਮਿਕਸ ਹੈ ਨਹੀਂ ਜਿਹੜੀ ਆਪਣੇ ਮਿਲੀ ਐ ਤਾਂ ਬਹੁਤ ਸਹੀ ਕੁਆਲਿਟੀ ਦੇ ਮੈਂ ਤੁਹਾਨੂੰ ਇਹਦੀ ਪੁੱਛ ਗਈ ਸੀ ਤੋਂ ਇਹ ਗੱਲ ਦੱਸੀ ਹੈ ਠੀਕ ਠੀਕ ਹੈ ਜੀ ਸਰ ਇਹ ਮੋਡਸ ਪ੍ਰਿੰਟਿੰਗ ਕੀ ਸੀਗਾ ਜੁੜਿਆ ਜੀ ਹੋ ਰਿਹਾ ਹੈ ਜੀ ਕਿੰਨੇ ਕੁ ਬੰਦੇ ਦਾ ਨੈਟਵਰਕ ਦੋ ਬੰਦਿਆਂ ਦਾ ਹੋਰ ਫਿਕਰ ਹੋਇਆ ਇੱਥੇ ਲੋਕਲ ਉਹ ਅਸੀਂ ਚੈੱਕ ਕਰ ਰਹੇ ਹਾਂ ਸੋ ਤਾਂ ਕਿੰਨੇ ਕਨਸਾਈਨਮੈਂਟਸ ਇਹ ਕੱਟ ਕੇ ਦੇ ਦੇ ਕੋ ਦੇ ਕੋ ਇਹਦੇ ਮੁਤਾਬਕ ਉਹਨਾਂ ਕੋਲ ਕਨਸਾਈਨਮੈਂਟ ਹੈ ਤਿਆਰ ਪੰਜ ਆ ਚੁੱਕੀਆਂ ਹੈ ਓਵਰ ਮੈਨੀ ਮੰਥਸ ਬਟ ਉਹ ਜੇ ਗੱਲ ਇਹਨੂੰ ਪੂਰੀ ਕਲੀਅਰ ਨਹੀਂ ਕਿਉਂਕਿ ਇਹ ਕਟਆਊਟ ਮੈਂ ਤੁਹਾਨੂੰ ਦੱਸਿਆ ਬੜੇ ਇਹਦੇ ਚਾਰੇ ਸੀ ਸਪਲਾਈ ਚੇਨ ਕਿੱਥੇ ਤੱਕ ਸੀ ਜੀ లైజెన్ ਤਾਂ ਜਿੱਦਾਂ ਜਿੱਦਾਂ ਦੇਖੋ ਬੜੀ ਲੋਕਲ ਮਤਲਬ ਪੰਜਾਬ ਕੀ ਹੈ ਜ਼ਿਆਦਾ ਤਾਂ ਤਾਂ ਬੇਸਿਕਲੀ ਡਾਇਰੈਕਸ਼ਨ ਆ ਰਹੀ ਹੈ ਬਾਹਰੋਂ پیسے ਵੀ ਸਾਰੇ ਉਹ ਹਵਾਲਾ ਦਾ ਚੈਨਲ ਚੁਰਨ ਸਾਰਾ ਉਹ ਕਾਫੀ ਜੇ ਯੂਐਸ ਤੋਂ ਪਹਿਲੇ ਕੋਈ ਲਿੰਕ ਫੜੇਗਾ ਕਿ ਯੂਰਪ ਦਾ ਪਹਿਰੇ ਕੋਈ ਲਿੰਕ ਜਿੱਦਾਂ ਹਾਂਜੀ ਭਾਈ ਸਾਹਿਬ ਗੱਲ ਤਾਂ ਇਹ ਹੈ ਨਾ ਵੀ ਇਥੋਂ ਲੋਕ ਚਲੇਗੇ ਉੱਥੇ ਬਾਹਰ ਬੈਠੇ ਆ इजी ਮਨੀ ਉਹਨਾਂ ਨੂੰ ਲੱਗਦਾ ਹੈ ਬੜਾ ਸੌਖਾ ਹੈ ਕ੍ਰਾਸ ਬਾਰਡਰ ਲਿੰਕ ਸਟੈਬਲਿਸ਼ ਕੀਤਾ ਉਥੋਂ ਅੱਗੇ ਇਧਰ ਆਪਣੇ ਬੰਦੇ ਤਿਆਰ ਕਰ ਲੇ ਔਰ ਅੱਗੇ ਤੋਂ ਅੱਗੇ ਉਹਦਾ ਬੈਨੀਫਿਟ ਲੈ ਕੇ ਬੈਠਾ ਫਾਈਨੈਂਸ਼ੀਅਲ ਸਭ ਦਾ ਪੁਆਇੰਟ ਉਹ ਜਿਵੇਂ ਇੱਥੇ ਪਹਿਲੇ ਲੱਕੀ ਫੜੇ ਤੁਸੀਂ ਦੱਸੇ ਸੀ ਉਹ ਅਜੇ ਤੁਹਾਨੂੰ ਤਾਂ ਨਹੀਂ ਮੈਂ ਸ਼ੇਅਰ ਕਰਿਆ ਫਿਰ ਉਹ ਗੱਲ ਥੋੜੀ ਜੀ ਸਾਡੀ ਅਜੇ ਚੱਲ ਰਹੀ ਹੈ ਸਾਡੇ ਕੋਲ ਪਾਸ ਹੈ ਮੰਗਾਂਦਾ ਹੀ ਆ ਪਹਿਲਿਆ ਰਹੇ ਦੇਖੋ ਇਹ ਬੰਦੇ ਜਿਹੜੇ ਅਗਲੇ ਕੱਟਆਉਟ ਨੇ ਮੈਂ ਤੁਹਾਨੂੰ ਦੱਸਿਆ ਬਾਰਡਰ ਏਰੀਏ ਦੇ ਉਹਨਾਂ ਤੋਂ ਆਪਾਂ ਨੂੰ ਬੜਾ ਕਲੀਅਰ ਹੋ ਜਾਣਾ ਹੈ ਇਹ ਬੰਦੇ ਨੂੰ ਇਹਨੂੰ ਰਖਾਉਂਦੇ ਵੀ ਰਹੇ ਆ ਅੱਗੇ ਯੂਜ਼ ਵੀ ਕਰਦੇ ਰਹੇ ਇਹਨੂੰ ਕਾਫੀ ਜਿੰਨੀ ਕਨੋਲਜ ਉਹ ਅਸੀਂ ਐਕਸਟ੍ਰੈਕਟ ਕਰ ਲਈ ਹੈ ਪਲੱਸ 2 ਪਾਸ ਕਰੇ ਇੱਕ ਸਾਲ ਤੋਂ ਕਿਨੇ ਚਿਰ ਤੋਂ ਲੱਗਾਏ ਆਪਣੇ ਘਰ ਦੇ ਵਿੱਚ ਅਸੀਂ ਕਿਹਦਾ ਦੋ ਸਾਲ ਡੇਢ ਸਾਲ ਤੋਂ ਪਲੱਸ 2 ਪਾਸ ਕਰਨ ਤੋਂ ਬਾਅਦ ਹਾਂ ਮਤਲਬ 26 ਸਾਲ ਹੀ ਹੋ ਗਏ 21 ਆਪਨੇ ਟਿਕਟਾ ਲਗਾਏ ਆਪ ਨਹੀਂ ਆਪ ਨਹੀਂ ਹੈ ਕੋਈ ਗੱਲ ਇਦਾਂ ਦੀ ਆਈ ਨਹੀਂ ਬਾਕੀ ਉਹਨਾਂ ਦਾ ਮੈਡੀਕਲ ਹੋਏਗਾ ਉਹ ਚਾਹੀ ਜਾਣਾ ਕਿਹੜੇ ਜੇ ਸਰ ਇਹਨੂੰ ਰੈਸਟ ਕੀਤਾ ਜੀ ਆਪਾਂ ਰਾਮਦੀਰਤ ਰੋਡ ਜੀ ਛਾਟੇ ਥਾਣੇ ਚ ਪਰਚਾ ਹੋਇਆ ਤੁਹਾਨੂੰ ਪ੍ਰੈਸ ਰੋਟ ਦੇ ਰਹੇ ਹਾਂ ਜੀ ਕੋਈ ਜੇਲ ਨਾਲ ਕੋਈ ਲਿੰਕ ਆ ਰਿਹਾ ਹੈ ਕਿ ਸਾਹਮਣੇ ਨਹੀਂ ਅਜੇ ਕੋਈ ਅਜਿਹੀ ਗੱਲ ਨਹੀਂ ਸਰ ਇਹਦੀ ਪ੍ਰਾਪਰਟੀ ਕੋਈ ਡਰਗ ਮੰਡੀ ਉਹ ਭਾਜੀ ਅਸੀਂ ਸਾਰਾ ਦੇਖਾਂਗੇ ਹੁਣ ਮੇਨਤਾ ਜੇ ਸਪਲੈਂਡਰ ਮੋਟਰਸਾਈਕਲ ਦੀ ਤੁਹਾਨੂੰ ਦੱਸਿਆ ਉਹ ਬਰਾਮਦ ਹੋਇਆ ਖਾਤੇ ਵਗੈਰਾ ਦੇਖਾਂਗੇ ਅਜੇ ਤਾਂ ਪਹਿਲਾਂ ਅਸੀਂ ਇਹ ਨੈਟਵਰਕ ਦੇ ਬੰਦਾਲ ਦੇ ਬੰਦਿਆਂ ਨੂੰ ਫੜ ਲਈਏ ਇਹ ਸਾਰਾ ਇਨਵੈਸਟੀਗੇਸ਼ਨ ਦੇ ਵਿੱਚ ਸਟੈਪ ਵਾਈਜ਼ ਇਨਫੋਰਮੇਸ਼ਨ ਬੇਸਡ ਰਿਕਵਰੀ ਹਾਂ ਹਾਂ ਪਿਛਲੀ ਵਾਰ ਇਹ ਸਾਰੇ ਕਿਤੇ ਉਹ ਸੋਸ਼ਲ ਮੀਡੀਆ ਦੇ ਜ਼ਰੀਏ ਉਹਨਾਂ ਦਾ ਸੰਪਰਕ ਆਇਆ ਸੀਗਾ ਜਿਹੜਾ ਇਹਨਾਂ ਦਾ ਬਾਹਰ ਬੈਠਾ ਕਿੰਗਪਿੰਨ ਉਹਨਾਂ ਪਹਿਲਾਂ ਤੋਂ ਹੀ ਟੱਚ ਸੀ ਜਾਂ ਇਹ ਵੀ ਇਹਨੂੰ ਇਹਨਾਂ ਨੇ ਕੀਤਾ ਕਿ ਇਹ ਮਤਲਬ ਥੋੜੇ ਦਿਨ ਨੂੰ ਹੋ ਹੀ ਗਏ ਇਹਨੂੰ ਹਾਂ ਸਾਰੇ ਲੋਕ ਤੁਹਾਨੂੰ ਪਤਾ ਬਾਹਰ ਆਪਣਾ ਉਹਨਾਂ ਨੂੰ ਲੱਗਦਾ ਕਿ ਅਸੀਂ ਸੇਫ ਹਾਂ ਜਿਵੇਂ ਮੈਂ ਪਿਛਲੀ ਵਾਰ ਵੀ ਕਿਹਾ ਸੀਗਾ ਉਹ ਸਗੋਂ ਸਾਡੇ ਭੋਲੇ-ਪਾਲੇ ਨੌਜਵਾਨਾਂ ਨੂੰ ਫਾਈਨੈਂਸ਼ੀਅਲ ਇੱਕ ਚਮਕਦਮਕ ਦਿਖਾ ਕੇ ਪੈਸੇ ਦੀ ਉਹਦੇ ਫਸਾ ਲੈਂਦੇ ਆ ਤੇ ਮੁੱਚੇ ਇਹ ਮੁੜ ਕੇ ਉਹ ਗੁੰਮਰਾਹ ਹੋ ਜਾਂਦੇ ਸਰ ਹੋਰ ਕਿੰਨੇ ਨੌਜਵਾਨ ਜਿਹੜੇ ਇਹਨਾਂ ਨਾਲ ਲਗਾਤਾਰ ਇਸ ਤਰ੍ਹਾਂ ਜੇ ਦੋ ਦੋ ਜਣੇ ਤੁਹਾਨੂੰ ਦੱਸਿਆ ਫੜਨ ਵਾਲੇ ਬਾਕੀ ਐ ਇੰਪੋਰਟੈਂਟ ਐ ਸਾਰਾ ਉਹ ਤੁਹਾਨੂੰ ਨਾਲ ਸ਼ੇਅਰ ਕਰਾਂਗੇ ਜਲਦੀ ਐਸ ਸੂਨ ਐਸ ਪੋਸੀਬਲ ਸਰ ਖਾਲੇ ਪਿੰਡ ਵਿੱਚ ਪ੍ਰਾਪਰਟੀ ਕਿਸ ਤਰ੍ਹਾਂ ਦੀ ਨਾਲ ਅੱਜ ਦੇਖੀ ਨਹੀਂ ਜੇ ਮੈਂ ਤੁਹਾਨੂੰ ਵੀ ਗਲਤ ਕਵਾਂ ਐਗਰੀਕਲਚਰ ਦਾ ਕੰਮ ਕਰਦੇ ਆ ਉਹ ਅਸੀਂ ਕਿਉਂਕਿ ਜੇ ਆਪਰੇਸ਼ਨਲ ਕੰਮ ਹੀ ਸਾਰਾ ਮੇਨ ਚੱਲ ਰਿਹਾ ਇਹ ਤਾਂ ਹੁਣੇ ਦਾ ਰਿਮਾਂਡ ਹੈਗਾ ਆਪਣੇ ਕੋਲ ਤੋਂ ਪਾਉ ਦੇ ਵਿੱਚ ਸਾਰੀ ਗੱਲ ਕਰਕੇ ਤੁਹਾਨੂੰ ਨਾਲ ਸ਼ੇਅਰ ਕਰਾਂਗੇ ਜਲਦੀ ਕਿੰਨੇ ਦਿਨ ਦਾ ਮਾਣ ਹੈ ਕਿੰਨੇ ਦਿਨ ਦਾ ਦੋ ਦਿਨ ਦਾ ਅਜੇ ਹੈਗਾ ਹੋਰ ਲੈਣਾ ਜੀ ਅਜੇ ਠੀਕ ਹੈ ਥੈਂਕਿਊ ਜੀ